ਦਰਸ਼ਨ ਕਰਨ ਆਏ ਹਾਂ ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਨਿਤਨੇਮ ਕਰਦੇ ਸੀ ਤੇ ਜਿੱਥੇ ਉਹਨਾਂ ਨੇ ਆਪਣੇ ਸਵਾਸ ਤਿਆਗੇ ਸੀ।
ਹਾਂਜੀ, ਮੇਰਾ ਨਾਮ ਬਾਬਾ ਵਰਿੰਦਰ ਸਿੰਘ ਹੈ ਅਤੇ ਸਾਡੇ ਪਿਤਾ ਜੀ ਬਾਬਾ ਹਰਨਾਮ ਸਿੰਘ ਜੀ ਸਨ। ਉੱਨੀ ਸੌ ਤਰਿਆਸੀ 'ਚ ਮੇਰਾ ਛੋਟਾ ਭਰਾ ਜਿਹੜਾ ਚਰਨਜੀਤ ਸਿੰਘ, ਉਹ ਵੀ ਅਕਾਲ ਚਲਾਣਾ ਕਰਕੇ। ਹਾਂਜੀ, ਇਹ ਪੌੜੀਆਂ ਨੇ ਅਤੇ ਇਹ ਪੌੜੀਆਂ ਜਿਹੜੀਆਂ ਬਾਬਾ ਜੀ ਆਪਣਾ ਅਸਥਾਨ ਸੀ,
ਅੱਛਾ ਜੀ। ਇਹ ਉਹ ਪੌੜੀ ਹੈ ਜੀ ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਆਪਣਾ ਚੋਲਾ ਛੱਡਿਆ ਸੀ।
ਉਹਦੇ ਬਾਲੇ ਕੁਝ ਖਰਾਬ ਜਿਹੇ ਹੋਣ ਲੱਗ ਪਏ ਸੀ, ਫਿਰ ਉਹਨੂੰ ਢਾਹ ਕੇ ਦੁਬਾਰਾ ਫਿਰ ਬਣਾਉਣਾ ਪਿਆ।
ਠੀਕ ਹੈ ਜੀ।
ਮਹਾਰਾਜ ਦਾ ਪ੍ਰਕਾਸ਼ ਰੋਜ਼ਾਨਾ ਹੁੰਦਾ ਅਤੇ ਆਪ ਦਾਸ ਆਪ ਵੀ ਸੇਵਾ ਕਰਦਾ ਅਤੇ
ਠੀਕ ਹੈ ਜੀ। ਤੇ ਸੰਤ ਬਾਬਾ ਪ੍ਰੇਮ ਸਿੰਘ ਦਾ ਸੰਸਕਾਰ ਇਸ ਜਗ੍ਹਾ ਤੇ ਹੋਇਆ ਸੀ ਕਿ ਹੋਰ ਕਿਧਰੇ ਹੋਇਆ ਸੀ?
ਆ ਨਹੀਂ ਜੀ, ਇੱਥੇ ਸਿਰਫ ਉਹਨਾਂ ਦਾ ਅਕਾਲ ਚਲਾਣਾ ਹੋਇਆ ਸੀ ਇੱਥੇ ਅਤੇ ਉਸ ਲਈ ਇਸ ਪੌੜੀਆਂ ਦੇ ਵਿੱਚ ਹੀ ਸਮਾਧੀ ਲੱਗ ਗਈ ਸੀ ਇੱਥੇ।
ਠੀਕ ਹੈ ਜੀ। ਫਿਰੋਜ਼ ਸੰਗੋਵਾਲ ਗੁਰਦੁਆਰਾ ਹੈ, ਉਹਦੀ ਕੀ ਹਿਸਟਰੀ?
ਹਾਂਜੀ, ਉੱਥੇ ਉਹ
ਜਿਹੜਾ ਮੇਲਾ ਜਿਹੜਾ ਉਧਰੋਂ ਉੱਧਰ ਕਿੱਦਾਂ ਤਬਦੀਲ ਹੋਇਆ ਸੀ?
ਫਿਰ ਬਣਨਾ ਸ਼ੁਰੂ ਹੋ ਗਿਆ ਸੀ ਗੁਰਦੁਆਰਾ ਸਾਹਿਬ, ਸਮਾਧ ਉਹਨਾਂ ਦੀ ਇੱਥੇ ਬਣ ਗਈ।
ਹੂੰ। Begowal To World ਦੇਖ ਰਹੇ ਸਾਰੇ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਨੇ ਆਪਣੇ ਜੀਵਨ 'ਚ ਤਪੱਸਿਆ ਕੀਤੀ, ਨਿਤਨੇਮ ਕੀਤਾ ਅਤੇ ਆਪਣੀ ਆਖਰੀ ਸਵਾਸ।
ਲਈ।
ਤੇ ਇਹ ਸਥਾਨ ਬੇਗੋਵਾਲ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਹੈ, ਬਿਲਕੁਲ ਉਹਦੇ ਓਪੋਜ਼ਿਟ ਹੈ। ਤੇ ਤੁਹਾਨੂੰ ਅਸੀਂ ਬਾਵਾ ਵਰਿੰਦਰ ਸਿੰਘ ਜੀ ਨਾਲ, ਜੋ ਸੰਤ ਬਾਬਾ ਪ੍ਰੇਮ ਸਿੰਘ ਦੀ ਕੁਲ ਚੋਂ ਨੇ, ਉਹ ਸਾਨੂੰ ਇਸ ਸਥਾਨ ਦੇ ਦਰਸ਼ਨ ਕਰਾਉਣਗੇ, ਜੋ ਕਿ ਇਸ ਸਥਾਨ ਦੇ ਸੇਵਾਦਾਰ ਵੀ ਨੇ। ਆਓ ਜੀ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਕਾਲ।
ਹਾਂ, ਤੁਸੀਂ ਆਪਣਾ ਇੰਟਰੋਡਕਸ਼ਨ ਦਿਓਗੇ?
ਹਾਂਜੀ, ਮੇਰਾ ਨਾਮ ਬਾਬਾ ਵਰਿੰਦਰ ਸਿੰਘ ਹੈ ਅਤੇ ਸਾਡੇ ਪਿਤਾ ਜੀ ਬਾਬਾ ਹਰਨਾਮ ਸਿੰਘ ਜੀ ਸਨ ਅਤੇ ਉਹਨਾਂ ਨੂੰ ਜਿਹੜੀ ਡੇਰੇ ਦੀ ਸੌਂਪਣਾ ਜਿਹੜੀ ਸੰਤ ਬਾਬਾ ਪ੍ਰੇਮ ਸਿੰਘ ਜੀ ਸਾਧ ਸੰਗਤ ਨੇ ਰਲ ਮਿਲ ਕੇ ਉਹਨਾਂ ਨੂੰ ਸੌਂਪਣਾ ਕੀਤੀ ਸੀ ਅਤੇ ਉਹਨਾਂ ਤੋਂ ਬਾਅਦ ਫਿਰ ਦਾਸ ਨੂੰ ਨਾਂ ਲੈ ਗਏ ਸੀ। ਮੇਰੀ ਪੜ੍ਹਾਈ ਜਿਹੜੀ ਹੋਈ ਹੈ ਉੱਥੇ ਸਾਡੀ ਜਿਹੜੀ ਉਹ ਯਾਦਵਿੰਦਰਾ ਸਕੂਲ ਸੀ ਪਟਿਆਲਾ, ਉੱਥੇ ਸਾਡੀ ਪ- ਸ਼ੁਰੂ ਦੀ ਸਕੂਲ ਦੀ ਪੜ੍ਹਾਈ ਹੋਈ।
ਠੀਕ ਹੈ।
ਫਿਰ ਬਾਅਦ 'ਚ ਡੀ ਏ ਵੀ ਕਾਲਜ ਉੱਥੇ ਗ੍ਰੈਜੂਏਸ਼ਨ ਜਿਹੜੀ ਡੀ ਏ ਵੀ ਕਾਲਜ ਜਲੰਧਰ ਉੱਥੇ ਕੀਤੀ ਅਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਘਰ ਜਿਹੜਾ ਆ ਗਏ ਸੀ ਆਪਣੇ ਪਿਤਾ ਜੀ ਦੇ ਨਾਲ ਕੰਮਕਾਜ ਵਿੱਚ ਜਿਹੜਾ ਆਪਣਾ ਯੋਗਦਾਨ ਜੋ ਵੀ ਪਾ ਸਕੇ ਪਾਇਆ। ਅਤੇ ਉੱਨੀ ਸੌ ਇਕਿਆਸੀ 'ਚ ਸਾਡੇ ਪਿਤਾ ਜੀ ਬਾਬਾ ਹਰਨਾਮ ਸਿੰਘ ਜੀ ਉਹ ਅਕਾਲ ਚਲਾਣਾ ਕਰ ਗਏ ਸੀ। ਅਤੇ ਉੱਨੀ ਸੌ ਤਰਿਆਸੀ 'ਚ ਅਸੀਂ ਦੋ ਭਰਾ ਸੀ। ਉੱਨੀ ਸੌ ਤਰਿਆਸੀ 'ਚ ਮੇਰਾ ਛੋਟਾ ਭਰਾ ਜਿਹੜਾ ਚਰਨਜੀਤ ਸਿੰਘ, ਉਹ ਵੀ ਅਕਾਲ ਚਲਾਣਾ ਕਰ ਗਿਆ। ਬਸ ਹੁਣ ਸਾਡੀ ਇੱਕ ਬੇਟੀ ਹੈ ਅਤੇ ਉਹਦੀ ਸ਼ਾਦੀ ਅਸੀਂ ਕਰ ਦਿੱਤੀ ਹੈ। ਅੱਗੋਂ ਉਹਦਾ ਬੱਚੀ ਇੱਕ ਹੈਗੀ ਉਹਦੀ।
ਠੀਕ ਹੈ ਜੀ।
ਅਤੇ ਇਹ ਸਾਡੀ ਆਪਣੀ ਪਰਸਨਲ ਜਿਹੜਾ ਬਾਇਓਡਾਟਾ ਹੈ।
ਠੀਕ ਹੈ ਜੀ। ਬਾਬਾ ਜੀ, ਅਸੀਂ ਨਾ ਇੱਥੇ ਦਰਸ਼ਨ ਕਰਨ ਆਏ ਹਾਂ ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਨਿਤਨੇਮ ਕਰਦੇ ਸੀ ਤੇ ਜਿੱਥੇ ਉਹਨਾਂ ਨੇ ਆਪਣੇ ਸਵਾਸ ਤਿਆਗੇ ਸੀ, ਤੇ ਸਾਨੂੰ ਦਰਸ਼ਨ ਕਰਵਾਓਗੇ ਉਹਨਾਂ ਦੇ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਆਓ ਜੀ।
ਹਾਂਜੀ, ਇਹ ਪੌੜੀਆਂ ਨੇ ਅਤੇ ਇਹ ਪੌੜੀਆਂ ਜਿਹੜੀਆਂ ਬਾਬਾ ਜੀ ਆਪਣਾ ਅਸਥਾਨ ਸੀ, ਉਹਨਾਂ ਦਾ ਆਪਣਾ ਪਰਸਨਲ ਜਿਹੜਾ ਉੱਥੇ ਭਜਨ ਬੰਦਗੀ ਕਰਦੇ ਸਨ ਅਤੇ ਉਸ ਨੂੰ ਰਸਤਾ ਜਾਂਦਾ ਹੈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਇਹਨਾਂ ਪੌੜੀਆਂ ਵਿੱਚ ਹੀ ਬਾਬਾ ਜੀ ਨੇ ਆਪਣੇ ਚੋਲਾ ਜਿਹੜਾ ਛੱਡਿਆ ਸੀ।
ਠੀਕ ਹੈ ਜੀ।
ਇੱਥੇ ਇਹ ਪੌੜੀ ਹੈ, ਇਸ ਇਸ ਪੌੜੀ 'ਤੇ ਉਹਨਾਂ ਨੇ ਆਪਣਾ ਚੋਲਾ ਛੱਡਿਆ ਸੀ, ਇੱਥੇ ਸਮਾਧੀ ਲੱਗ ਗਈ ਸੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਇਹ ਉਹ ਪੌੜੀ ਹੈ ਜੀ ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਆਪਣਾ ਚੋਲਾ ਛੱਡਿਆ ਸੀ, ਤੇ ਇਸ ਨੂੰ ਜਦੋਂ ਵੀ ਇੱਥੋਂ ਕੋਈ ਲੰਘਦਾ ਤੇ ਇਸ ਪੌੜੀ ਨੂੰ ਛੱਡ ਕੇ ਤੇ ਫੇਰ ਹੀ ਅੱਗੇ ਵੱਧਦੇ ਨੇ। ਤੇ ਆਓ ਤੁਹਾਨੂੰ ਉਸੇ ਸਥਾਨ ਦੇ ਦਰਸ਼ਨ ਕਰਾਈਏ ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਜੀ ਆਪਣਾ ਨਿਤਨੇਮ ਕਰਦੇ ਸੀ। ਹਾਂਜੀ।
ਆਪਣਾ
ਤੇ ਇਹ ਉਹ ਸਥਾਨ ਜਿੱਥੇ ਬਾਬਾ ਜੀ ਨਿਤਨੇਮ ਕਰਦੇ ਸੀ।
ਹਾਂਜੀ
ਤੇ ਠੀਕ ਹੈ ਜੀ।
ਹਾਂਜੀ, ਇਹੀ ਸਥਾਨ ਹੈ ਜੀ। ਇੱਥੇ ਜਿਹੜਾ ਪਹਿਲਾਂ ਜਿਹੜਾ ਬਾਬਾ ਜੀ ਨੇ ਆਪਣੇ ਹੁੰਦਿਆਂ ਜਿਹੜਾ ਇੱਥੇ ਤਿਆਰ ਕਰਾਇਆ ਸੀ ਤਪ ਸਥਾਨ, ਉਹ ਉਹਦੇ ਬਾਲੇ ਕੁਝ ਖਰਾਬ ਜਿਹੇ ਹੋਣ ਲੱਗ ਪਏ ਸੀ, ਫਿਰ ਉਹਨੂੰ ਢਾਹ ਕੇ ਦੁਬਾਰਾ ਫਿਰ ਬਣਾਉਣਾ ਪਿਆ।
ਹਾਂਜੀ। ਠੀਕ ਹੈ ਜੀ।
ਅਤੇ ਹੁਣ ਇੱਥੇ ਜਿਹੜੀ ਮਹਾਰਾਜ ਦਾ ਪ੍ਰਕਾਸ਼ ਰੋਜ਼ਾਨਾ ਹੁੰਦਾ ਅਤੇ ਆਪ ਦਾਸ ਆਪ ਵੀ ਸੇਵਾ ਕਰਦਾ ਅਤੇ
ਠੀਕ ਹੈ। ਠੀਕ ਹੈ ਜੀ।
ਪਿੰਡ ਵਿੱਚੋਂ ਵੀ ਕੋਈ ਕਿਸੇ ਵੇਲੇ ਸੱਜਣ ਮਿੱਤਰ ਕੋਈ ਆ ਜਾਂਦੇ ਨੇ, ਕੋਈ ਉਹ ਵੀ ਸੇਵਾ ਕਰ ਜਾਂਦੇ ਨੇ।
ਠੀਕ ਹੈ ਜੀ। ਤੇ ਇਸ ਸਥਾਨ ਤੇ ਕੋਈ ਵੀ ਆਣ ਕੇ ਦਰਸ਼ਨ ਕਰ ਸਕਦਾ ਕਿ ਇੱਥੇ ਮਨਾਹੀ ਕਿ ਕੋਈ ਨਹੀਂ?
ਹਾਂਜੀ, ਕੋਈ ਵੀ ਆ ਕੇ ਦਰਸ਼ਨ ਕਰ ਸਕਦਾ ਨੇ।
ਜਿੱਦਾਂ ਗੁਰਦੁਆਰੇ ਦੂਸਰੇ ਆਉਂਦੇ ਨੇ।
ਹਾਂਜੀ ਹਾਂਜੀ, ਕੋਈ ਵੀ ਦਰਸ਼ਨ ਕਰ ਸਕਦਾ ਇੱਥੇ।
ਠੀਕ ਹੈ ਜੀ। ਤੇ ਇੱਥੇ ਬਾਬਾ ਜੀ ਦੇ ਕੋਈ ਹੱਥ ਛੂ ਵੀ ਕੋਈ ਵਸਤੂ ਹੈਗੀ, ਜਿਵੇਂ ਕੋਈ ਚੋਲਾ ਸਾਹਿਬ ਹੋਵੇ ਜਾਂ ਪੋਥੀ ਸਾਹਿਬ ਹੋਵੇ?
ਵਸਤੂ ਹਾਂ, ਨਹੀਂ, ਉਹ ਨਹੀਂ ਇੱਥੇ।
ਠੀਕ ਹੈ ਜੀ। ਤੇ ਸੰਤ ਬਾਬਾ ਪ੍ਰੇਮ ਸਿੰਘ ਦਾ ਸੰਸਕਾਰ ਇਸ ਜਗ੍ਹਾ ਤੇ ਹੋਇਆ ਸੀ ਕਿ ਹੋਰ ਕਿਧਰੇ ਹੋਇਆ ਸੀ?
ਹਾਂ ਹਾਂ ਨਹੀਂ ਜੀ, ਇੱਥੇ ਸਿਰਫ ਉਹਨਾਂ ਦਾ ਅਕਾਲ ਚਲਾਣਾ ਹੋਇਆ ਸੀ ਇੱਥੇ।
ਠੀਕ ਹੈ ਜੀ।
ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਸੀ ਉਸ ਵੇਲੇ, ਅਤੇ ਉਸ ਵੇਲੇ ਕੋਈ ਤਕਰੀਬਨ ਛੇ ਸੱਤ ਦਾ ਟਾਈਮ ਕੋਈ ਹੋਏਗਾ ਉਸ ਵੇਲੇ।
ਠੀਕ ਹੈ ਜੀ।
ਉਦੋਂ ਫਿਰ ਅਜੇ ਬਿਜਲੀਆਂ ਤਾਂ ਉਸ ਵੇਲੇ ਨਹੀਂ ਸੀ ਹੈਗੀਆਂ, ਅਤੇ ਉਸ ਵੇਲੇ ਉਸ ਪੌੜੀਆਂ ਦੇ ਵਿੱਚ ਹੀ ਸਮਾਧੀ ਲੱਗ ਗਈ ਸੀ ਇੱਥੇ।
ਠੀਕ ਹੈ ਜੀ।
ਅਤੇ ਬਾਅਦ 'ਚ ਸੰਸਕਾਰ ਜਿਹੜਾ ਹੋਇਆ, ਉਹ ਨਾਲ ਜਿੱਥੇ ਗੁਰਦੁਆਰਾ ਸੀ ਬਣਿਆ, ਉੱਥੇ ਥੜਾ ਬਣਿਆ, ਉੱਥੇ ਸੰਸਕਾਰ ਹੋਇਆ ਸੀ।
ਹਾਂਜੀ। ਠੀਕ ਹੈ ਜੀ।
ਅਤੇ ਫਿਰ ਬਾਅਦ 'ਚ ਉੱਥੇ ਗੁਰਦੁਆਰਾ ਬਣਨਾ ਸ਼ੁਰੂ ਹੋਇਆ।
ਠੀਕ ਹੈ ਜੀ।
ਅਤੇ ਸਰੂਵਾਲ ਦੇ ਸਰਦਾਰ ਬਰਕਤ ਸਿੰਘ ਕਾਜੀਕੋਟ ਵਾਲੇ ਸਨ, ਉਹਨਾਂ ਨੇ ਕੋਲ ਬੈਠ ਕੋਲ ਖਲੋ ਕੇ ਬੈਠ ਕੇ ਕਾਫੀ ਸੇਵਾ ਉਹਨਾਂ ਨੇ ਉੱਥੇ ਕਰਾਈ ਉਸ ਵੇਲੇ।
ਠੀਕ ਹੈ ਜੀ। ਤੇ ਬਾਪੂ ਜੀ, ਜਿਹੜਾ ਫਿਰੋਜ਼ ਸੰਗੋਵਾਲ ਗੁਰਦੁਆਰਾ ਹੈ, ਉਹਦੀ ਕੀ ਹਿਸਟਰੀ?
ਹਾਂਜੀ, ਉੱਥੇ ਉਹ ਉੱਥੇ ਉਹ ਭੱਠੇ 'ਤੇ ਜਿਹੜਾ ਗੁਰਦੁਆਰਾ, ਜਦੋਂ ਪਾਕਿਸਤਾਨ ਤੋਂ ਜਦੋਂ ਆ ਗਏ ਹਾਂ ਅਤੇ ਉਸ ਵੇਲੇ ਇੱਥੇ ਤਾਂ ਗੁਰਦੁਆਰਾ ਸਾਹਿਬ ਨਹੀਂ ਸੀ ਬਣਿਆ, ਇਹ ਬਾਅਦ 'ਚ ਬਣਿਆ, ਬਾਬਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਬਣਿਆ।
ਹੂੰ। ਹਾਂਜੀ। ਠੀਕ ਹੈ ਜੀ।
ਅਤੇ ਉੱਥੇ ਫਿਰ ਜਿਹੜਾ ਡੇਰੇ ਵੱਲੋਂ ਜਿਹੜਾ ਸਾਲਾਨਾ ਜਿਹੜਾ ਮੇਲਾ ਕੋਈ ਲੱਗਦਾ ਸੀ, ਉਹ ਫਿਰ ਉੱਥੇ ਹੀ ਲੱਗਦਾ ਸੀ, ਫਿਰੋਜ਼ ਸੰਗੋਵਾਲ ਦੇ ਭੱਠੇ ਵਾਲੀ ਥਾਂ 'ਤੇ ਉੱਥੇ ਲੱਗਦਾ ਸੀ, ਉੱਥੇ ਸੰਗਤ ਆਉਂਦੀ ਸੀ, ਉੱਥੇ ਬਾਬਾ ਜੀ ਦੇ ਹੁੰਦਿਆਂ ਉੱਥੇ ਲੱਗਦਾ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਤੇ ਬਾਬਾ ਜੀ ਜੇ ਉੱਦਾਂ ਜ਼ਿਆਦਾਤਰ ਇਸ ਪਾਸੇ ਇੱਥੇ ਕਰਦੇ, ਉੱਥੇ ਉੱਥੇ ਕਦੀ ਕਦੀ ਕਰਦੇ ਸੀ ਜਾਂ ਜਾਂ ਕੀ ਉਹਦਾ?
ਉੱਥੇ ਸਿਰਫ ਇਹੀ ਪਤਾ ਲੱਗਾ ਕਿ ਉੱਥੇ ਸਿਰਫ ਜਦ ਮੇਲੇ ਵਾਲੇ ਜਿਹੜੇ ਦਿਨ ਹੁੰਦੇ ਸੀ ਮਨਾਉਣ ਵਾਲੇ, ਉਹ ਉਹੀ ਉੱਥੇ ਮਨਾਉਂਦੇ ਸੀ, ਅਤੇ ਬਾਕੀ ਆਪਣਾ ਤਪ ਜਿਹੜਾ ਆਪਣਾ ਪਾਠ ਪੂਜਾ ਉਹ ਇੱਥੇ ਹੀ ਇਸੇ ਜਗ੍ਹਾ 'ਤੇ ਕਰਦੇ ਸੀ।
ਠੀਕ ਹੈ ਜੀ। ਤੇ ਹੁਣ ਉਸ ਗੁਰਦੁਆਰੇ ਦੀ ਜਿਹੜੀ ਅਥਾਰਟੀ ਉਹ ਕਿਹਦੇ ਕੋਲ ਹੈ?
ਉਹ ਉੱਥੋਂ ਦੀ ਸੰਗਤ ਜਿਹੜੀ ਫਿਰੋਜ਼ ਸੰਗੋਵਾਲ ਦੀ ਕੋਈ ਸੰਗਤ ਹੈ, ਜਿਨ੍ਹਾਂ ਦੇ ਕੋਲ ਉਹ ਜ਼ਮੀਨ ਜਿਨ੍ਹਾਂ ਨੂੰ ਅਲਾਟ ਹੋਈ ਸੀ, ਉਹਨਾਂ ਨੇ ਜ਼ਮੀਨ ਪਹਿਲਾਂ ਉੱਥੇ ਕਾਸ਼ਤ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਪਤਾ ਲੱਗਾ ਕਿ ਉੱਥੇ ਕਾਸ਼ਤ ਨਹੀਂ ਸੀ ਹੋ ਰਹੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਕਿਸੇ ਨੇ ਸਿਆਣੇ ਨੇ ਸਮਝਾਇਆ ਉਹਨਾਂ ਨੂੰ ਕਿ ਇੱਥੇ ਬਾਬਾ ਜੀ ਦੇ ਮੇਲਾ ਲੱਗਦਾ ਸੀ, ਉਹਨਾਂ ਦੇ ਚਰਨ ਪੈਂਦੇ ਸੀ, ਤੁਸੀਂ ਉਹਨਾਂ ਦੀ ਯਾਦਗਾਰ ਵਿੱਚ ਕੁਛ ਬਣਾਓ ਇੱਥੇ, ਅਤੇ ਫਿਰ ਤੁਹਾਨੂੰ ਪ੍ਰਫੁੱਲਤ ਹੋਏਗਾ।
ਠੀਕ ਹੈ ਜੀ। ਠੀਕ ਹੈ।
ਫਿਰ ਇੱਦਾਂ ਹੀ ਉਹਨਾਂ ਨੇ ਕੀਤਾ, ਉਹਨਾਂ ਨੇ ਇੱਥੇ ਗੁਰਦੁਆਰਾ ਸਾਹਿਬ ਕਾਇਮ ਕੀਤਾ ਜਿਨ੍ਹਾਂ ਦੀ ਉੱਥੇ ਜ਼ਮੀਨ, ਅਤੇ ਸੰਗਤ ਫਿਰ ਉੱਥੇ ਵੀ ਜਾਂਦੀ ਜਦੋਂ ਉੱਥੇ ਪ੍ਰੋਗਰਾਮ ਹੁੰਦਾ, ਜਦੋਂ ਸਾਲਾਨਾ ਸੰਗਤ ਉੱਥੇ ਵੀ ਜਾਂਦੀ, ਉੱਥੇ ਵੀ ਮੱਥਾ ਟੇਕਦੇ ਜਾ ਕੇ।
ਠੀਕ ਹੈ। ਠੀਕ ਹੈ ਜੀ। ਤੇ ਜਿਹੜਾ ਮੇਲਾ ਜਿਹੜਾ ਉੱਧਰੋਂ ਉੱਧਰ ਕਿੱਦਾਂ ਤਬਦੀਲ ਹੋਇਆ ਸੀ?
ਉਹ ਫਿਰ ਬਾਬਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਹੋਇਆ।
ਠੀਕ ਹੈ ਜੀ।
ਅਤੇ ਕਿਉਂਕਿ ਫਿਰ ਇੱਥੇ ਜਿਹੜਾ ਗੁਰਦੁ ਉਹਨਾਂ ਦੇ ਜਿਹੜਾ ਸਥਾਨ ਜਿੱਥੇ ਸੰਸਕਾਰ ਹੋਇਆ ਸੀ, ਇੱਥੇ ਫਿਰ ਬਣਨਾ ਸ਼ੁਰੂ ਹੋ ਗਿਆ ਸੀ ਗੁਰਦੁਆਰਾ ਸਾਹਿਬ।
ਹੂੰ।
ਸਮਾਧ ਉਹਨਾਂ ਦੀ ਇੱਥੇ ਬਣ ਗਈ ਅਤੇ ਇੱਥੇ ਫਿਰ ਮੇਲਾ ਸ਼ੁਰੂ ਹੋ ਗਿਆ ਸੀ।
ਠੀਕ ਹੈ ਜੀ। ਸੰਤ ਬਾਬਾ ਪ੍ਰੇਮ ਸਿੰਘ ਜੀ ਤੋਂ ਨਿਤਨੇਮ ਕਰਦੇ ਸੀ, ਉਹ ਗ੍ਰੰਥ ਸਾਹਿਬ ਜੀ ਵੀ ਹੈਗੇ ਨੇ ਵਿੱਚ?
ਨਹੀਂ, ਉਸ ਵੇਲੇ ਦਾ ਤਾਂ ਨਹੀਂ ਹੈਗੇ। ਉਸ ਤੋਂ ਉਸ ਤੋਂ ਬਾਅਦ ਜਿਹੜਾ ਸੀ, ਉਸ ਵੇਲੇ ਤਾਂ ਸ਼ਾਇਦ ਬਿਰਧ ਹੋ ਗਏ ਹੋਣ, ਸ਼ਾਇਦ ਹੋ ਸਕਦਾ ਉੱਥੇ ਜਿੱਥੇ ਮਹਾਰਾਜ ਬਿਰਧ ਵੀਰਾਂ ਦਾ ਜਿੱਥੇ ਸੰਸਕਾਰ ਹੁੰਦਾ, ਹੋ ਸਕਦਾ ਉੱਥੇ ਪਹੁੰਚ ਗਏ ਹੋਣ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਅਦ 'ਚ ਫਿਰ ਨਵਾਂ ਮਹਾਰਾਜ ਦਾ ਸਰੂਪ ਲਿਆਂਦਾ ਗਿਆ, ਉਹਦਾ ਸੰਸਕਾਰ ਕੀਤਾ, ਉਹਦਾ ਫਿਰ ਪ੍ਰਕਾਸ਼ ਹੋਇਆ ਉਹਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਇਹ ਸੀ ਜਿੱਥੇ ਬਾਬਾ ਜੀ ਨਿਤਨੇਮ ਕਰਦੇ ਸੀ ਤੇ ਦਰਸ਼ਨ ਕਰ ਲਓ।
ਉਹ ਸਥਾਨ।
ਜੇ ਕੋਈ ਵੀ ਸੰਗਤ ਆ ਕੇ ਦਰਸ਼ਨ ਕਰਨਾ ਚਾਹੁੰਦੀ ਹੈ ਤੇ ਕਰ ਸਕਦੀ ਹੈ, ਇੱਥੇ ਆ ਕੇ ਸੇਵਾ ਵੀ ਕਰ ਸਕਦੀ ਹੈ, ਕਿਉਂਕਿ ਇਹ ਇਹ ਵੀ ਸਥਾਨ ਉਨਾ ਹੀ ਪਵਿੱਤਰ ਜਿੰਨਾ ਗੁਰਦੁਆਰਾ ਪਵਿੱਤਰ ਹੈ। ਓਕੇ, ਸਤਿ ਸ਼੍ਰੀ ਅਕਾਲ ਜੀ।